ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਪੂਰਾ ਦੇਖਿਓ ਤੇ ਦੱਸਿਓ ਕਿ ਇਹੋ ਜਿਹੇ ਮੌਸਮ ਵਿੱਚ ਜੀਵਨ ਸੰਭਵ ਹੈ? ਜੇ ਹੈ ਤਾਂ ਕਿਵੇਂ? ਮੇਰੇ ਹਿਸਾਬ ਨਾਲ ਤਾਂ ਬੜਾ ਮੁਸ਼ਕਿਲ ਆ। ਜਿੰਨਾ ਦੇਖਣ ਨੂੰ ਸੋਹਣਾ ਲੱਗਦਾ ਤੇ ਓਨਾ ਹੀ ਮੁਸ਼ਕਿਲ ਲੱਗਦਾ। ਜਦੋਂ ਆਪਣੇ ਦਸੰਬਰ ਦੇ ਵਿੱਚ ਜਾਂ ਜਨਵਰੀ 'ਚ ਠੰਡ ਪੈਂਦੀ ਹੈ ਤਾਂ ਆਪਣੇ ਮਨ 'ਚ ਖਿਆਲ ਆਉਂਦਾ ਵੀ ਯਾਰ ਗਰਮੀ ਚੰਗੀ ਹੈ, ਗਰਮੀ ਦਾ ਮੌਸਮ ਹੀ ਵਧੀਆ। ਅਤੇ ਉਦੋਂ ਇਹ ਲੋਕ 40 ਤੋਂ 50 ਡਿਗਰੀ ਮਾਈਨਸ ਦੇ ਵਿੱਚ ਜਿਹੜਾ ਟੈਂਪਰੇਚਰ ਹੁੰਦਾ, ਉਹਦੇ ਵਿੱਚ ਰਹਿੰਦੇ ਆ ਅਤੇ ਕਿਵੇਂ ਰਹਿੰਦੇ ਆ? ਆਹ ਦੇਖੋ, ਹਰੇਕ ਚੀਜ਼ ਜੰਮ ਜਾਂਦੀ ਆ। ਪਾਣੀ ਬਾਹਰ ਸੁੱਟੋ, ਉਹ ਵੀ ਜੰਮ ਜਾਂਦਾ। ਘਰਾਂ ਦੀਆਂ ਛੱਤਾਂ 'ਤੇ ਇੰਨੀ ਇੰਨੀ ਬਰਫ਼, ਇਹ ਕਿਵੇਂ ਪੋਸੀਬਲ ਆ? ਦੇਖਣ ਨੂੰ ਤਾਂ ਬਹੁਤ ਸੋਹਣਾ ਲੱਗਦਾ ਅਤੇ ਜਿਹੜੇ ਲੋਕ ਇੱਥੇ ਰਹਿੰਦੇ ਆ, ਉਹਨਾਂ ਲਈ ਪਤਾ ਨਹੀਂ ਕਿਵੇਂ ਦਾ ਇਹ ਮੰਜ਼ਰ ਹੋਊਗਾ ਵੀ ਇੰਨੀ ਤਾਂ ਸ਼ਾਇਦ ਮਿੱਟੀ ਵੀ ਨਹੀਂ ਹੁੰਦੀ ਜਿੰਨੀ ਇਹ ਬਰਫ਼ ਚੱਕੀ ਫਿਰਦੇ ਆ। ਦੇਖੋ, ਜੀਵਨ ਜਾਂਚ ਬਹੁਤ ਵੱਡੀ ਚੀਜ਼ ਹੈ ਇਹਨਾਂ ਵਾਸਤੇ। ਇਹ ਡੇਲੀ ਦਾ ਚੈਲੰਜ ਹੈ ਇਹਨਾਂ ਵਾਸਤੇ, ਹਰ ਰੋਜ਼ ਨਵੀਂ ਚੁਣੌਤੀ। ਆਹ ਦੇਖੋ, ਹਰੇਕ ਜਗ੍ਹਾ 'ਤੇ ਪਾਣੀ ਜੰਮ ਗਿਆ, ਖਾਣ ਪੀਣ ਵਾਲੀਆਂ ਚੀਜ਼ਾਂ ਜੰਮ ਗਈਆਂ। ਤਾਂ ਹਰੇਕ ਇੱਕ ਮਿੰਟ ਮਿੰਟ 'ਤੇ ਚੁਣੌਤੀ ਹੈ, ਹਰ ਇੱਕ ਮਿੰਟ 'ਤੇ। ਮੇਰੇ ਹਿਸਾਬ ਨਾਲ ਤਾਂ ਮੈਨੂੰ ਤਾਂ ਬੜਾ ਔਖਾ ਲੱਗਿਆ, ਮੈਂ ਦੇਖ ਕੇ ਥੋੜ੍ਹਾ ਸੋਚਣ ਵੀ ਲੱਗ ਗਿਆ ਵੀ ਇੰਨਾ ਔਖਾ ਜੀਵਨ ਹੋ ਸਕਦਾ ਕਿ ਸੌਖਾ ਹੋ ਸਕਦਾ, ਜਾਂ ਆਪਾਂ ਨੂੰ ਹੀ ਔਖਾ ਲੱਗਦਾ। ਜੇ ਕਿਸੇ ਨੂੰ ਪਤਾ ਜਾਂ ਕੋਈ ਇੱਥੇ ਗਿਆ ਜਾਂ ਕਿਸੇ ਨੇ ਵੀ ਐਕਸਪੀਰੀਅੰਸ ਕੀਤਾ ਤਾਂ ਸ਼ੇਅਰ ਜ਼ਰੂਰ ਕਰਿਓ, ਦੱਸਿਓ ਜ਼ਰੂਰ। ਉਹ ਦੇਖੋ, ਹੁਣ ਆ ਬੀਅਰ ਦੀ ਇੱਕ ਕੈਨ ਜਿਹੜਾ ਉਹਨੇ ਸੁੱਟਿਆ ਉਹਨੂੰ, ਅਤੇ ਉਹ ਬਰਫ਼ ਦੇ ਕਰਕੇ ਪਿਘਲ ਰਿਹਾ, ਉਹ ਜਾ ਰਿਹਾ ਉੱਧਰ ਤਿਲਕ ਕੇ। ਅਤੇ ਇਹਨਾਂ ਵਾਸਤੇ ਸ਼ਾਇਦ ਇਹ ਐਡਵੈਂਚਰ ਹੈ ਇੱਕ, ਇਹ ਇੰਜੋਏ ਕਰ ਰਹੇ ਇਸ ਚੀਜ਼ ਨੂੰ। ਦੇਖੋ, ਹੁਣ ਗੱਡੀ ਪੂਰੀ ਦੀ ਪੂਰੀ ਜੰਮ ਗਈ। ਅਤੇ ਜੇ ਆਪਣੇ ਇੱਧਰ ਸੋਚ ਕੇ ਦੇਖੋ, ਜੇ ਇਹ ਹਾਲਾਤ ਆਪਣੇ ਇੱਧਰ ਹੋ ਜਾਣ ਤਾਂ ਜੀਵਨ ਜਾਂਚ ਕਿਵੇਂ ਦੀ ਹੋਊਗੀ? ਆਹ ਦੇਖੋ, ਪਾਣੀ ਪੂਰਾ ਗਰਮ ਆ ਪਾਣੀ ਅਤੇ ਕੁਛ ਪਲਾਂ ਦੇ ਵਿੱਚ ਜੰਮ ਗਿਆ। ਦੇਖੋ ਵੀ ਕੁਦਰਤ ਦੇ ਰੰਗ ਵੱਖੋ ਵੱਖ ਆ, ਕਿਤੇ ਕਿਵੇਂ ਆ, ਕਿਤੇ ਕਿਵੇਂ ਆ। ਦੇਖੋ ਬਰਫ਼, ਹੁਣ ਪਾਣੀ, ਇੱਕ ਬੋਟਲ ਮਿੰਟੋ ਮਿੰਟ ਜੰਮ ਗਈ ਹੈ। ਕੁਦਰਤ ਬਹੁਤ ਬਲਵਾਨ ਆ, ਬਹੁਤ ਸੋਹਣੀ ਹੈ। ਕਿਤੇ ਅੰਤ ਦੀ ਗਰਮੀ ਹੈ, ਕਿਤੇ ਅੰਤਾਂ ਦੀ ਠੰਡ ਹੈ। ਆਹ ਦੇਖੋ ਲੈ, ਬਰਫ਼ 'ਚ ਵੜ ਗਈ। ਕਮਾਲ ਦੀ ਜ਼ਿੰਦਗੀ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰ ਲਓ।